ਸਗਲ ਘਟਾ ਕਾ ਅੰਤਰਜਾਮੀ, ਅੰਤਰਜਾਮੀ। ਮੇਰਾ ਬਾਜਾਂ ਵਾਲਾ ਪਾਤਸ਼ਾਹ, ਉਹ ਜਗ ਸੁਖੀਆ, ਬੈਠ ਸੁਖੀਆ, ਲੋੜ ਨਹੀਂ ਕਾਹੇ ਦਾ ਐਸੇ ਦੁਨੀਆ। ਚੱਲ ਕੇ ਤਾਂ ਦੇਖ ਉਹਦੇ ਨਾਲ ਪਿਆਰ, ਉਹਦੇ ਦੱਸੇ ਰਾਹ ਤੇ ਚੱਲ ਕੇ ਤਾਂ ਦੇਖ। ਅੰਮ੍ਰਿਤ ਛਕ ਲੈ, ਗੁਰੂ ਵਾਲਾ ਬਣ ਜਾ, ਅੰਮ੍ਰਿਤ ਵੇਲਾ ਸੰਭਾਲ, ਅੰਮ੍ਰਿਤ ਵੇਲੇ ਪੰਜ ਬਾਣੀਆਂ ਦਾ ਨਿਤਨੇਮ ਪੱਕਾ ਕਰ। ਦੇਖ, ਤੇਰੀ ਸਾਰੀ ਚਿੰਤਾ ਦੂਰ। ਆਪਣੇ ਨੂੰ ਕਰ ਕਰ ਕਰੀਐ, ਆਪਣੇ ਨੂੰ ਕਰ ਕਰ ਕਰੀਐ। ਆਠ ਪਹਿਰ ਹਰ ਹਰ ਜਸ ਗਾਈਐ, ਆਠ ਪਹਿਰ ਹਰ ਹਰ ਜਸ ਗਾਈਐ, ਆਠ ਪਹਿਰ ਹਰ ਹਰ ਜਸ ਗਾਈਐ, ਹਰ ਹਰ ਜਸ ਗਾਈਐ। ਸਿਮਰੋ ਸੋ ਪ੍ਰਭ ਆਪਣਾ ਸੁਆਮੀ,
ਆਪਣਾ ਸੁਆਮੀ।
ਸਿਮਰੋ ਸੋ ਪ੍ਰਭ ਆਪਣਾ। ਨਹੀਂ ਕੀਤਾ ਤਾਂ ਇਸ ਸਭਾ 'ਚ ਨਹੀਂ ਬੈਠ ਸਕਦਾ। ਬੋਲ ਸਤਿਨਾਮ।
ਸ੍ਰੀ ਵਾਹਿਗੁਰੂ।
ਇਤਿਹਾਸ ਵਿੱਚ ਨਾਮ ਆਇਆ ਗਿਆਨੇਸ਼ਵਰ ਨਾਮ ਦੇ ਬੰਦੇ ਨੇ ਉਠਾ ਦਿੱਤਾ, ਕਹਿੰਦੇ ਤੂੰ ਗੁਰੂ ਧਾਰਨ ਨਹੀਂ ਕੀਤਾ। ਫਿਰ ਭਗਤ ਨਾਮਦੇਵ ਜੀ ਨੂੰ ਗੁਰੂ ਧਾਰਨ ਕਰਨਾ ਪਿਆ ਉਸ ਵੇਲੇ, ਜਿਵੇਂ ਚੱਲਦੀ ਸੀ ਪ੍ਰਥਾ। ਹਾਂਜੀ, ਵਿਸ਼ੋਭਾ ਖੇਚਰ। ਫਿਰ ਵਿਸ਼ੋਭਾ ਖੇਚਰ ਜੀ ਨੂੰ ਗੁਰੂ ਧਾਰਨ ਕਰਕੇ ਤੇ ਫਿਰ ਭਗਤਾਂ ਦੀ ਭਗਤੀ ਪ੍ਰਵਾਨ ਹੋਈ। ਆਖੋ ਸਤਿਨਾਮ।
ਵਾਹਿਗੁਰੂ।
ਭਗਤ ਕਬੀਰ ਜੀ ਨੇ ਰਾਮਾਨੰਦ ਜੀ ਨੂੰ ਗੁਰੂ ਧਾਰਨ ਕੀਤਾ, ਫਿਰ ਭਗਤੀ ਪ੍ਰਵਾਨ ਹੋਈ। ਭਗਤ ਫਰੀਦ ਜੀ ਨੇ ਖਵਾਜਾ ਚਿਸ਼ਤੀ ਦੀ ਰਾਜ ਅਜਮੇਰ ਦੇ, ਜਿਹੜੇ ਅਜਮੇਰ ਸ਼ਰੀਫ ਜਾਂਦੇ ਨੇ ਲੋਕੀ, ਹਾਂਜੀ, ਉੱਥੇ ਗੁਰੂ ਧਾਰਨ ਕੀਤਾ, ਫਿਰ ਭਗਤੀ ਪ੍ਰਵਾਨ ਹੋਈ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਉਹ ਭਾਗਾਂ ਵਾਲੇ ਹੋ, ਗੁਰਦੁਆਰੇ ਆਉਂਦੇ ਹੋ, ਬਾਣੀ ਪੜ੍ਹਦੇ ਹੋ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਾਲਸੇ ਦਾ 326ਵਾਂ ਜਨਮ ਦਿਹਾੜਾ, ਜਿਹੜਾ ਪ੍ਰਗਟ ਦਿਵਸ ਹੈ, ਉਹ ਸਾਰੇ ਸਿੱਖ ਜਗਤ ਮਨਾ ਰਿਹਾ ਹੈ। ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਇਸ ਦਿਨ ਦੀ। ਅੱਜ ਦੇ ਦਿਨ ਗੁਰੂ ਕਲਗੀਧਰ ਪਾਤਸ਼ਾਹ ਨੇ ਇੱਥੇ ਖਾਲਸਾ ਪ੍ਰਗਟ ਕੀਤਾ, ਨਾਲ ਦੀ ਨਾਲ ਮੁਰਦੇ ਜਿਹੜੇ ਹੋ ਚੁੱਕੇ ਸਨ ਸਰੀਰ, ਉਹਨਾਂ ਵਿੱਚ ਜਾਨ ਵੀ ਪਾਈ।
ਕਿਉਂਕਿ ਮਨੁੱਖਤਾ ਦੀ ਦੁਰਦਸ਼ਾ ਇੰਨੀ ਜ਼ਿਆਦਾ ਭਿਆਨਕ ਸੀ ਕਿ ਮੁਰਦਿਆਂ ਤੋਂ ਵੀ ਜ਼ਿਆਦਾ ਬਿਹਤਰ ਜ਼ਿੰਦਗੀ, ਉਹ ਮਾੜੀ ਜ਼ਿੰਦਗੀ ਉਹ ਜੀ ਰਹੇ ਸਨ। ਸਤਿਗੁਰ ਪਾਤਸ਼ਾਹ ਨੇ ਸਾਰਿਆਂ ਨੂੰ ਗਲ ਨਾਲ ਲਾਇਆ, ਕਿਸੇ ਜਾਤੀ ਦਾ, ਕਿਸੇ ਹੋਰ ਵਰਗ ਦਾ ਕੋਈ ਵੀ ਵਿਤਕਰਾ ਨਹੀਂ ਕੀਤਾ। ਇੱਕ ਬਾਟੇ ਦੇ ਵਿੱਚ ਸਾਰਿਆਂ ਨੂੰ ਅੰਮ੍ਰਿਤ ਛਕਾਇਆ। ਇਸ ਦਿਹਾੜੇ ਤੇ, ਇਸ ਪ੍ਰਗਟ ਦਿਹਾੜੇ ਤੇ ਫਿਰ ਸਿੱਖ ਜਗਤ ਜਿੱਥੋਂ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਅੱਜ ਅਸੀਂ ਵੀ ਇੱਕ ਛੋਟਾ ਜਿਹਾ ਯਤਨ ਕਰ ਰਹੇ ਹਾਂ ਗੁਰਦੁਆਰਾ ਸਤਿਸੰਗਤ ਸਾਹਿਬ, ਨਿਊ ਜਨਤਾ ਨਗਰ ਸ਼ਿਮਲਾਪੁਰੀ, ਇੱਥੇ ਵਿਸਾਖੀ ਦਾ ਦਿਹਾੜਾ ਜਿਹੜਾ ਉਹ ਬੜੇ ਚਾਅ ਨਾਲ ਮਨਾਇਆ ਜਾਂਦਾ ਔਰ ਅਸੀਂ ਮਨਾ ਰਹੇ ਹਾਂ। ਇਸ ਦੇ ਵਿੱਚ ਵੱਖ-ਵੱਖ ਜਥਿਆਂ ਵੱਲੋਂ ਕਥਾ, ਕੀਰਤਨ ਔਰ ਗੁਰਮਤਿ ਦੇ ਨਾਲ ਸੰਗਤਾਂ ਨੂੰ ਜੋੜਨ ਦਾ ਜਿਹੜਾ ਉਹ ਯਤਨ ਅੱਜ ਕੀਤਾ ਗਿਆ। ਉਪਰੰਤ ਗੁਰੂ ਕਾ ਜਿਹੜਾ ਲੰਗਰ ਹੈ, ਉਹ ਤੋਂ ਵਰਤੇਗਾ। ਤੇ ਜਿਹੜੇ ਗੁਰਦੁਆਰਾ ਸਾਹਿਬ ਜਿੱਥੇ ਇਹ ਸਮਾਗਮ ਮਨਾਏ ਜਾਂਦੇ ਹਨ, ਨਾਲ ਦੀ ਨਾਲ ਹੋਰ ਵੀ ਬਹੁਤ ਸਾਰੀਆਂ ਸੇਵਾਵਾਂ ਜਿਹੜੀਆਂ ਅਸੀਂ ਇੱਥੇ ਦੇ ਰਹੇ ਹਾਂ, ਤਕਰੀਬਨ ਫ੍ਰੀ ਵਾਂਗੂ ਸਾਰੀਆਂ ਸੇਵਾਵਾਂ, ਜਿਸ ਦੇ ਵਿੱਚ ਜਿਹੜੀ ਬੱਚਿਆਂ ਨੂੰ ਜਾਂ ਬੀਬੀਆਂ ਨੂੰ, ਭੈਣਾਂ ਨੂੰ, ਲੜਕੀਆਂ ਦੇ ਲਈ ਸਿਖਲਾਈ ਸੈਂਟਰ ਹੈ, ਸਿਲਾਈ ਮਸ਼ੀਨ ਦੀ ਜਿਹੜੀ ਟ੍ਰੇਨਿੰਗ ਆ ਉਹ ਦਿੱਤੀ ਜਾ ਰਹੀ ਹੈ। ਉਸ ਤੋਂ ਬਾਅਦ ਬੱਚਿਆਂ ਨੂੰ ਕੀਰਤਨ ਔਰ ਤਬਲੇ ਦੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਉਸ ਤੋਂ ਬਾਅਦ ਜੇ ਕਿਸੇ ਨੇ ਪਾਠ ਜਾਂ ਸੰਥਿਆ ਲੈਣੀ ਹੈ, ਉਹਦੇ ਬਾਰੇ ਵੀ, ਉਹਦੀ ਵੀ ਸੰਥਿਆ ਵੀ ਦਿੱਤੀ ਜਾ ਰਹੀ ਹੈ। ਔਰ ਸਭ ਤੋਂ ਵੱਡੀ ਜਿਹੜੀ ਮੈਂ ਸਮਝਦਾ ਉਪਲਬਧੀ ਹੈ, ਬੱਚਿਆਂ ਨੂੰ ਗੁਰੂ ਘਰ ਨਾਲ ਜੋੜਨਾ ਜਾਂ ਸੰਗਤਾਂ ਨੂੰ ਗੁਰੂ ਘਰ ਨਾਲ ਜੋੜਨਾ, ਉਹ ਮਾਰਸ਼ਲ ਜਿਹੜਾ ਸਾਡਾ ਐਕਟ ਹੈ ਉਹ ਗੱਤਕਾ, ਮਾਰਸ਼ਲ ਆਰਟ ਗੱਤਕਾ ਹੈ, ਉਹਦੇ ਨਾਲ ਬੱਚਿਆਂ ਨੂੰ ਜੋੜਨ ਦੀ ਅਸੀਂ ਬਹੁਤ ਜ਼ਿਆਦਾ ਯਤਨ ਕਰ ਰਹੇ ਹਾਂ ਔਰ ਅਸੀਂ ਇਸ ਗੱਲ ਦੇ ਵਿੱਚ ਕਾਮਯਾਬ ਵੀ ਹੋਏ ਹਾਂ, ਕਿਉਂਕਿ ਸਾਡੇ ਕੋਲ ਇਸ ਵੇਲੇ ਤਕਰੀਬਨ 5-6 ਸਾਲ ਤੋਂ ਲੈ ਕੇ 14-15 ਸਾਲ ਤੱਕ ਦੇ 25 ਤੋਂ 30 ਬੱਚੇ ਜਿਹੜੇ ਆ ਰੋਜ਼ ਟ੍ਰੇਨਿੰਗ ਲੈ ਰਹੇ ਆ। ਗੱਤਕੇ ਦੀ ਟ੍ਰੇਨਿੰਗ ਲੈ ਇੱਕ ਆਪਣੀ ਟੀਮ ਹੀ ਜਿਹੜੀ ਅਸੀਂ ਉਹ ਤਿਆਰ ਕਰ ਲਈ ਹੈ। ਇਸ ਕਰਕੇ ਯਤਨ ਹੈ ਵੱਧ ਤੋਂ ਵੱਧ ਬੱਚਿਆਂ ਨੂੰ, ਵੱਧ ਤੋਂ ਵੱਧ ਲੋਕਾਂ ਨੂੰ ਗੁਰੂ ਘਰ ਨਾਲ ਜੋੜਨਾ ਔਰ ਗੁਰੂ ਘਰ ਦਾ ਜੋ ਅਸਲੀ ਮਕਸਦ ਹੈ ਉਸ ਬਾਰੇ ਦੱਸਣਾ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿੱਥੇ ਤੱਕ ਵੀ ਮੀਡੀਆ ਦੇ ਮਾਧਿਅਮ ਰਾਹੀਂ ਮੇਰੀ ਆਵਾਜ਼ ਪਹੁੰਚ ਰਹੀ ਹੈ, ਜਿਹੜੀਆਂ ਇਹ ਸੇਵਾਵਾਂ ਅਸੀਂ ਦੇ ਰਹੇ ਹਾਂ, ਗੱਤਕੇ ਦੀਆਂ, ਕੀਰਤਨ ਦੀਆਂ, ਸਿਲਾਈ ਦੀ ਸਿਖਲਾਈ ਦੀਆਂ ਤੇ ਹੋਰ ਵੀ ਡਿਸਪੈਂਸਰੀ ਇੱਥੇ ਖੋਲ੍ਹੀ ਗਈ ਆ, ਬਿਲਕੁਲ ਫ੍ਰੀ ਹੈ, 30 ਰੁਪਏ ਦੇ ਵਿੱਚ ਇੱਕ ਹਫ਼ਤਾ ਉਹ ਦਵਾਈ ਜਿਹੜੀ ਆ ਉਹ ਹੋਮਿਓਪੈਥੀ ਦੀ ਮਿਲ ਰਹੀ ਆ। ਇਹਨਾਂ ਸੇਵਾਵਾਂ ਸਾਰੀਆਂ ਚੱਲ ਰਹੀਆਂ ਸੇਵਾਵਾਂ ਦਾ ਵੱਧ ਤੋਂ ਵੱਧ ਲਾਭ ਲਓ, ਗੁਰੂ ਘਰ ਨਾਲ ਜੁੜੋ, ਬਾਣੀ ਨਾਲ ਜੁੜੋ, ਬਾਣੇ ਨਾਲ ਜੁੜੋ, ਅੰਮ੍ਰਿਤ ਛਕੋ। ਜੋ ਗੁਰੂ ਦਾ ਸੰਦੇਸ਼ ਹੈ ਉਸ ਨੂੰ ਅਸੀਂ ਸਾਰੇ ਸਿੱਖ ਜਗਤ ਦੇ ਵਿੱਚ ਲੈ ਕੇ ਜਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.